ਨਾਂ ਆ ਆਪਣਾ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਵੀਰ ਜੀ ਜਸਬੀਰ ਸਿੰਘ ਆ, ਪਿੰਡ ਮੇਰਾ ਕਮੀਰਪੁਰਾ ਆ। ਤੇ ਬਾਕੀ ਵੀਰ ਜੀ, ਇਹ ਪੁਲ ਦੀ ਸਾਨੂੰ ਬਹੁਤ ਜ਼ਿਆਦਾ ਤੰਗੀ ਹੈ। ਸਾਨੂੰ ਕੀ, ਮਗਰਲੇ ਜਿੰਨੇ ਵੀ 10 ਪਿੰਡ ਆ ਨਾ, ਸਾਰਿਆਂ ਨੂੰ ਬਹੁਤ ਜ਼ਿਆਦਾ ਤੰਗੀ ਹੈ, ਕਿਉਂਕਿ ਸਾਰਿਆਂ ਨੇ ਮੰਨ ਲਓ ਅਜਨਾਲਾ ਲੱਗਦਾ ਸਾਰੇ ਪਿੰਡਾਂ ਨੂੰ, ਤੇ ਸਾਰਿਆਂ ਨੇ ਮੰਡੀ ਵੀ ਇੱਧਰ ਆ, ਸਾਰਿਆਂ ਨੇ ਵਾਇਆ ਇਹੋ ਹੀ ਸ਼ਾਰਟਕਟ ਆ ਸਾਰਿਆਂ ਨੂੰ, ਪਰ ਸਾਰਿਆਂ ਨੂੰ 6-7 ਕਿਲੋਮੀਟਰ ਮਤਲਬ ਪੈਂਡਾ ਉਧਰ ਦੀ ਕਰਕੇ ਆਉਣਾ। ਜੇ ਕਿਸੇ ਨੇ ਗੰਨਾ ਖੜਨਾ ਆ, ਉਹਨੂੰ ਵੀ ਆਉਂਦੀ ਜਾਣਾ ਪੈਂਦਾ ਆ। ਜੇ ਪੁਲ ਬਣਿਆ ਹੋਊਗਾ, ਸਾਡੀ ਤਾਂ ਸਾਰੇ 10 ਪਿੰਡਾਂ ਦੀ ਇਹੋ ਮੰਗ ਸੀਗੀ ਕਿ ਪੁਲ ਬਣ ਜਾਊਗਾ ਤੇ ਚਲੋ ਸਾਰਿਆਂ ਨੂੰ ਸੌਖਾ ਹੋ ਜਾਊਗਾ। ਪਰ ਠੇਕੇਦਾਰ ਇੰਨਾ ਕੁ ਨਿਕੰਮਾ ਮਿਲ ਗਿਆ ਨਾ ਕਿ ਪੁੱਛੋ ਹੀ ਕੁਝ ਨਾ। ਜੇ ਜਦੋਂ ਵੀ ਆਉਂਦਾ ਆ, ਸਿਰਫ ਇਹੋ ਕਹਿ ਦਿੰਦਾ ਜੀ ਹਾਂਜੀ, 2 ਮਹੀਨਿਆਂ 'ਚ ਤੁਹਾਡਾ ਤਿਆਰ ਹੋ ਗਿਆ, 3 ਮਹੀਨਿਆਂ 'ਚ ਤਿਆਰ ਹੋ ਗਿਆ। ਉਹ ਅਸਲ ਠੇਕੇਦਾਰ ਹੈਗਾ ਸੀ ਪੁਲੀਆਂ ਵਾਲਾ, ਪਰ ਇਸ ਵਾਰ ਉਹਨੂੰ ਪੁਲ ਮਿਲ ਗਿਆ ਤੇ ਜਿਹਨੇ 7 ਸਾਲ ਲਾਤੇ। ਜੇ ਦੱਸੋ ਇਹੋ ਜਿਹਾ ਇੱਕ ਪੁਲ ਉਹਨੂੰ ਹੋਰ ਮਿਲ ਗਿਆ, ਉਹ ਤਾਂ ਬਸ ਸਾਨੂੰ ਕੀ, ਮਗਰਲੇ ਪਿੰਡਾਂ ਨੂੰ ਵੀ ਡੋਬ ਦੂਗਾ।
ਨੁਕਸਾਨ ਕਿੰਨਾ ਕੁ ਹੁੰਦਾ ਇਹਦੇ ਨਾਲ?
ਨੁਕਸਾਨ ਵੀਰ ਜੀ ਬਹੁਤ ਹੁੰਦਾ ਜੇ। ਇੱਧਰ ਹੁਣ ਬੱਚੇ ਪੜਨ ਵਾਲੇ ਵੀ ਲੰਘਦੇ ਆ, ਤੇ ਦੋ ਬੱਚੇ ਇਸ ਚੱਕ ਔਲਖ ਦੇ ਵਿਚਾਰੇ ਉਦੋਂ ਡੁੱਬੇ ਸੀਗੇ, ਉਹ ਵੀ ਸਟੂਡੈਂਟ ਸੀਗੇ। ਤੇ ਹੋਰ ਜਿੰਨੇ ਵੀ ਬੱਚੇ ਆਉਂਦੇ ਆ, ਬਹੁਤਿਆਂ ਦੇ ਮਾਪੇ ਤਾਂ ਆਪ ਇਸ ਪੁਲ ਤੋਂ ਲੰਘਾ ਕੇ ਜਾਂਦੇ ਆ ਕਿ ਇੱਕ ਜ਼ਿੰਮੇਵਾਰੀ ਬਣ ਜਾਂਦੀ ਉਹਨਾਂ ਦੀ ਵੀ ਜਦੋਂ ਛੁੱਟੀ ਹੁੰਦੀ ਉਦੋਂ ਵੀ ਇੱਥੋਂ ਆਪ ਲੰਘਾ ਕੇ ਲੈ ਕੇ ਜਾਂਦੇ ਤੇ ਛੱਡ ਕੇ ਵੀ ਆਪ ਜਾਂਦੇ, ਸਿਰਫ ਇਹ ਪੁਲ ਦੀ ਵਜ੍ਹਾ ਕਰਕੇ। ਜੇ ਉਹ ਪੁਲ ਬਣਿਆ ਹੁੰਦਾ ਤੇ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਸੀਗੀ, ਪਰ ਠੇਕੇਦਾਰ ਦੀ ਇੰਨੀ ਕੁ ਅਣਗਹਿਲੀ ਆ, ਉਹਦੇ ਕੰਨ ਤੇ ਜੂੰ ਨਹੀਂ ਸਰਕਦੀ। ਅਸੀਂ ਉਹਨੂੰ ਜਦੋਂ ਇੱਥੇ ਆਉਂਦਾ ਆ, ਇਹ ਦੋਵਾਂ ਪਿੰਡਾਂ ਦੇ ਲੋਕ ਉਹਨੂੰ ਕਹਿੰਦੇ ਵੀ ਆ ਕਿ ਇੰਨਾ ਟਾਈਮ ਕਿੱਥੇ ਲੱਗ ਗਿਆ, ਪਰ ਉਹ ਇਹੋ ਅਣਗਹਿਲੀਆਂ, ਨਹੀਂ ਜੀ ਅੱਗੋਂ ਨਹੀਂ ਪੈਸੇ ਮਿਲੇ, ਐਦਾਂ ਉਦਾਂ ਆ। ਪਰ ਉਹ ਠੇਕੇਦਾਰ ਤੇ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਹੈ।
ਸਰਕਾਰ ਕੋਲ ਕੀ ਮੰਗ ਕਰੋਗੇ?
ਸਰਕਾਰ ਕੋਲ ਇਹੋ ਮੰਗ ਕਰਦੇ ਕਿ ਇਹੋ ਜਿਹੇ ਠੇਕੇਦਾਰਾਂ ਨੂੰ ਨੱਥ ਪਾਈ ਜਾਵੇ, ਤਾਂ ਕਿ ਜੋ ਅਗਲੇ ਬੰਨੇ ਵੀ ਇਹੋ ਜਿਹੇ ਨੂੰ ਟੈਂਡਰ ਹੀ ਨਾ ਦਿੱਤਾ ਜਾਵੇ। ਉਹਨੂੰ ਇਹ ਵਿਖਾਇਆ ਜਾਵੇ ਵੀ ਆਹ ਪੁਲ ਕਿਉਂ ਨਹੀਂ ਕੰਪਲੀਟ ਕੀਤਾ ਤੂੰ ਅਜੇ ਤੱਕ।
ਨਾਂ ਆ, ਕਿਹੜਾ ਪਿੰਡ ਹੈ ਜੀ?
ਭਾਜੀ, ਮੇਰਾ ਨਾਮ ਨਿਰਮਲ ਸਿੰਘ ਆ, ਪਿੰਡ ਕਮੀਰਪੁਰਾ ਜੀ।
ਅੱਜ ਕਿੰਨੀ ਕੁ ਮੁਸ਼ਕਲ ਹੈ ਜੀ ਇਹ ਪੁਲ?
ਭਾਜੀ, ਇਹ ਪੁਲ ਦੀ ਇੰਨੀ ਕੁ ਜ਼ਿਆਦਾ ਮੁਸ਼ਕਿਲ ਹੈ ਵੀ ਤੁਹਾਨੂੰ ਕੁਝ ਦੱਸ ਹੀ ਨਹੀਂ ਸਕਦੇ। ਆਹ ਵੇਖੋ ਪੁਲ ਆ, 7 ਸਾਲ ਹੋ ਗਏ ਆ, ਠੀਕ ਆ, ਇਹਨੂੰ ਕੋਈ ਕਾਰਵਾਈ ਨਹੀਂ ਤੇ ਸਰਕਾਰ ਕੋਲ ਨਹੀਂ ਕਰਨ ਡਈ। ਕੀ ਗੱਲ, ਸਰਕਾਰ ਨੇ ਟੈਂਡਰ ਦਿੱਤਾ ਹੋਇਆ ਠੇਕੇਦਾਰ ਨੂੰ ਤੇ ਠੇਕੇਦਾਰ ਆਉਂਦਾ ਆ, ਚਲੇ ਜਾਂਦਾ ਜੀ, ਅੱਜ ਬਣਾ ਦੇਣੇ ਜੀ, ਕੱਲ ਬਣਾ ਦੇਣਾ, ਤੁਹਾਡਾ ਪੁਲ 6 ਮਹੀਨੇ 'ਚ ਬਣ ਜਾਊਗਾ। 7 ਸਾਲ ਹੋ ਗਏ ਜੀ, ਤੇ ਤੁਸੀਂ ਕਹਿੰਦੇ ਵੀ ਇਹ 7 ਸਾਲਾਂ ਤੱਕ ਤਿਆਰ ਪੁਲ ਨਹੀਂ ਹੋਇਆ, ਤੇ ਅਸੀਂ ਦੱਸੋ ਕੀ ਕਰੀਏ?
ਕਿੰਨੀ ਕੁ ਮੁਸ਼ਕਲ ਹੈ ਜੀ?
ਭਾਜੀ, ਇਹਦੇ ਬਹੁਤ ਹੀ ਜ਼ਿਆਦਾ, ਜੇ ਅਸੀਂ ਪਾਰੋਂ ਸਾਡੀਆਂ ਪਰੇ ਫਸਲਾਂ ਆ, ਵੇਖੋ ਅਸੀਂ ਜੇ ਉਧਰੋਂ ਲੈ ਕੇ ਜਾਣੇ, ਅਸੀਂ ਤਲਵੰਡੀ ਵੱਲ ਨੂੰ ਜਾਣਾ ਆ, ਠੀਕ ਹੈ ਜੀ, ਇਧਰੋਂ ਉਹਨਾਂ ਨੇ ਆਉਣਾ ਤੇ ਉਹਨਾਂ ਨੇ ਇਹਨੂੰ ਜਾਣਾ ਆ ਜੀ, ਬਹੁਤ ਹੀ ਸਾਨੂੰ ਮੁਸ਼ਕਲ ਜੀ।
ਇੱਥੋਂ ਕਹਿੰਦੇ ਮਾਫੀ ਕੋਈ ਮੌਤਾਂ ਵੀ ਹੋ ਚੁੱਕੀਆਂ ਇਸ ਪੁਲ ਤੇ?
ਬਾਈ ਜੀ, 7-8 ਮੌਤਾਂ ਇਸ ਪਿੰਡ ਦੀਆਂ ਹੋ ਚੁੱਕੀਆਂ, ਪਿਛਲੇ ਪਿੰਡ ਚੱਕ ਔਲਖ ਦੀਆਂ ਵੀ 7-8 ਮੌਤਾਂ ਹੋ ਚੁੱਕੀਆਂ। ਨਿੱਕੇ ਨਿੱਕੇ ਬੱਚੇ ਹੀ ਜਿਹੜੇ ਆਉਂਦੇ ਆ ਇਥੋਂ, ਇਹ ਸਕੂਲ ਵਾਲੇ ਬੱਚੇ ਆਉਂਦੇ ਆ, ਉਹਨਾਂ ਨੂੰ ਇਹੋ ਡਰ ਰਹਿੰਦਾ ਵੀ ਕਦੇ ਥੱਲੇ ਨਾ ਫਿਰ ਨੂੰ ਸਾਡੀ ਕੋਈ ਨੁਕਸਾਨ ਹੋ ਜੇ।
ਕੀ ਮੰਗ ਕਰਦੇ ਸਰਕਾਰ ਕੋਲੋਂ?
ਸਰ, ਇਹ ਤਾਂ ਇਹੋ ਮੰਗ ਕਰਦੇ ਆ ਵੀ ਠੇਕੇਦਾਰ ਤੇ ਕਾਰਵਾਈ ਹੋਵੇ ਕਿ ਜਿਹਨੇ ਅਜੇ ਤੱਕ ਟੈਂਡਰ ਲਿਆ, ਅਜੇ ਤੋਂ ਨੇਪਰੇ ਕਿਉਂ ਨਹੀਂ ਚੜਿਆ?